बहुत बहुत अच्छा जी। अ, ये हिस्ट्री है कि बैक टू बैक मेडल आए हैं हॉकी में स्पेशली और बहुत बड़ी अचीवमेंट है हमारे लिए।
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। ਛਿਆਨਵੇਂ ਤੋਂ ਸਤਾਨਵੇਂ ਪਰਸੈਂਟ ਲੋਕ ਜਿਹੜੇ ਨੇ, ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
ਦੋ ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲਿੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ, ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ, ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ। ਜਿੱਥੇ ਦਵਾਈ ਲੈਣੀ ਹੈ, ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ। ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
और आज जो हमने हॉकी दिखाई है वहाँ पे, वो स्पेशली बहुत हमारे लिए प्राउड की मोमेंट है एंड सारा देश खुश है और इससे बड़ी क्या बात हो सकती है।
पंजाब सरकार की तरफ से आज सम्मानित किया जा रहा है आपको, इसको कितना?
बिल्कुल बिल्कुल जी, जब गवर्नमेंट आपको इनकरेज करती है तो प्लेयरों का भी हौसला बढ़ता है एंड उसके बाद I think ये अच्छा मैसेज जाता है यंग को, यूथ को कि जब आपको इतना इनकरेज किया जा रहा है और सम्मानित किया जा रहा है तो एक अच्छा मैसेज आता है कि वो भी स्पोर्ट्स के लिए आएँ, आगे आएँ, तो बहुत अच्छी बात है सर।
अगली बार ओलंपिक्स में इस, अ, पंजाब से और ज़्यादा खिलाड़ी निकले, इसके लिए पंजाब सरकार क्या कुछ कर सकती है? आपकी तरफ से क्या सजेशन है?
नहीं, सजेशंस यही हैं कि जितने ग्राउंड्स वगैरह बन रही हैं, I think वो कंटिन्यू करनी चाहिए और बहुत अच्छा काम कर रहे हैं सर पहले ही वो, और इससे बड़ी बात नहीं है क्योंकि देखा जाए तो स्पोर्ट्स की और राउंड क्लास हो गए सारे जितने अपने ग्राउंड्स बन रहे हैं वो तो I think वो बहुत इंपॉर्टेंट है प्लेयर के लिए, तो ग्राउंड ज़्यादा से ज़्यादा बने तो अच्छी बात है।
चाइना के साथ चैंपियनशिप स्टार्ट होने वाली है अगले आने वाले दिनों में, कॉन्फिडेंस आपका इस टाइम काफ़ी हाई है, तो क्या एक्सपेक्टेशंस रखें इंडिया आपके साथ इस टाइम?
जी। नहीं सर, देखो कोई भी टूर्नामेंट है, हर हर टूर्नामेंट बड़ा टूर्नामेंट होता है प्लेयर के लिए और बिल्कुल, उम्मीदें यही हैं कि हम अच्छा करें वहाँ पे भी।
लगातार दो मेडल आए हैं, उसके बाद हॉकी को लेकर क्रेज आपने देखा है काफ़ी बढ़ गया है, इसको कैसे देखते हैं? यंगस्टर्स को क्या आप अपील करना चाहते हैं हॉकी में?
जी बिल्कुल, I think जितना हमें सपोर्ट मिला है और जितना लोग वॉच कर रहे हैं, I think वो बहुत बड़ी बात है। तो हमारी यही कोशिश है कि जो यंगस्टर्स हैं, यूथ है, उनको स्पोर्ट्स की तरफ लेके आएँ और जो हमारे पे टैग लग रहे हैं कि ऐसा है, नशा है, I think एक हम कोशिश कर रहे हैं, सभी साथ में मिलकर कोशिश कर रहे हैं। गवर्नमेंट बहुत अच्छे से सपोर्ट कर रही है जैसे और पंजाब पुलिस।
ਗੋਲਡਨ ਮੋਮੈਂਟ ਕੀ ਸੀਗਾ?
ਜੀ।
ਗੋਲਡਨ ਮੋਮੈਂਟ ਕੀ ਸੀਗਾ ਇਸ ਓਲੰਪਿਕ ਦਾ?
ਪੰਜਾਬੀ ਦੇ ਵਿੱਚ ਵੀ।
ਜੀ ਬਿਲਕੁਲ, ਦੇਖੋ, ਗੋਲਡਨ ਮੂਮੈਂਟ ਸਾਡੇ ਲਈ ਇਹੀ ਸੀਗਾ ਕਿ ਅਸੀਂ ਮੈਡਲ ਜਿੱਤਿਆ ਜੀ। ਇਹ ਤੋਂ ਵੱਡੀ ਕੋਈ ਸਾਡੇ ਲਈ ਗੱਲ ਹੀ ਨਹੀਂ ਹੈ, ਕਿਉਂਕਿ ਓਲੰਪਿਕ ਦੇ ਵਿੱਚ ਜਾਣਾ, ਉੱਥੇ ਕੋਈ ਵੀ ਤੁਹਾਨੂੰ ਜਿਹੜਾ ਮੈਚ ਆ ਸੌਖਾ ਨਹੀਂ ਮਿਲਣਾ ਅਤੇ ਹਰ ਮੈਚ ਤੁਸੀਂ ਆਪਣਾ ਫੋਕਸ ਰਹਿਣਾ ਅਤੇ ਟਿਲ ਦਾ ਲਾਸਟ ਮੈਚ ਤੁਸੀਂ ਆਪਣਾ ਫੋਕਸ ਬਣਾਈ ਰੱਖਣਾ ਅਤੇ ਜਦੋਂ ਮੈਡਲ ਜਿੱਤਿਆ ਜੀ, ਸਾਡੇ ਲਈ ਬਹੁਤ ਪ੍ਰਾਊਡ ਮੂਮੈਂਟ ਸੀ ਉਹ ਜੀ।
ਸਰਕਾਰ ਵੱਲੋਂ ਪੰਦਰਾਂ ਲੱਖ ਰੁਪਏ ਪਹਿਲਾਂ ਤਿਆਰੀਆਂ ਵਾਸਤੇ ਦਿੱਤੇ ਗਏ ਸੀ, ਕੀ ਕਹਿਣਾ ਚਾਹੋਗੇ?
ਵਾਹ ਜੀ, ਬਿਲਕੁਲ, ਬਹੁਤ ਵੱਡੀ ਗੱਲ ਹੈ ਜੀ ਇਹ, ਕਿਉਂਕਿ ਸਪੋਰਟਸਮੈਨ, ਦੇਖੋ ਜੀ, ਜਦੋਂ ਤੁਸੀਂ ਕੁਛ ਜਿੱਤ ਕੇ ਆਉਂਦੇ ਹੋ ਉਦੋਂ ਤਾਂ ਤੁਹਾਨੂੰ ਹਰ ਕੋਈ ਸਨਮਾਨਿਤ ਕਰਦਾ, ਬਟ ਉਹਦੇ ਪਲੇਅਰ ਦੀ ਤਿਆਰੀ ਲਈ ਜਿਹੜਾ ਤੁਸੀਂ ਪਹਿਲਾਂ ਧਿਆਨ ਰੱਖਿਆ ਜਾ ਰਿਹਾ ਸਪੋਰਟਸ ਦਾ, ਉਹ ਬਹੁਤ ਵੱਡੀ ਗੱਲ ਹੈ ਜੀ, ਬਹੁਤ ਮਾਣ ਵਾਲੀ ਗੱਲ ਹੈ।
ਠੀਕ। ਸਭ ਕਿਵੇਂ ਦੇਖਦੇ ਹੋ ਤੁਸੀਂ ਐਕਸਪੀਰੀਅੰਸ ਦੇ ਬਾਰੇ ਵੀ, ਕਿਉਂਕਿ ਹੁਣ ਪ੍ਰਧਾਨ ਮੰਤਰੀ ਮੋਦੀ ਹੁਣਾਂ ਨੇ ਵੀ ਬਹੁਤ ਹੌਸਲਾ ਅਫਜ਼ਾਈ ਕੀਤੀ ਪਹਿਲਾਂ ਉਦੋਂ ਕਾਲ ਤੇ ਵੀ ਔਰ ਹੁਣ ਵੀ ਤੁਹਾਡੇ ਤੋਂ ਪਰਸਨਲੀ ਪੁੱਛਿਆ, ਔਰ ਸਰਪੰਚ ਦਾ ਟੈਗ ਤਾਂ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਕਰਤਾ ਉਹਨਾਂ ਨੇ।
ਜੀ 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 ਨਹੀਂ, ਬਹੁਤ ਵੱਡੀ ਗੱਲ ਹੈ। ਦੇਖੋ ਜੀ, ਪੀਐਮ ਸਰ ਜਦੋਂ ਅਸੀਂ ਜਾਣਾ ਸੀਗਾ ਉਸ ਤੋਂ ਪਹਿਲਾਂ ਵੀ ਸਾਡੀ ਮੁਲਾਕਾਤ ਹੋਈ ਆ, ਪਹਿਲਾਂ ਵੀ ਗੱਲਬਾਤ ਹੋਈ ਆ ਅਤੇ ਉਹ ਬਿਲਕੁਲ ਸਪੋਰਟਸ ਨੂੰ ਬਹੁਤ ਪਿਆਰ ਕਰਦੇ ਨੇ ਐਂਡ ਇੰਡੀਵਿਜੂਅਲੀ, ਪਰਸਨਲੀ ਸਾਰੇ ਪਲੇਅਰਾਂ ਦੇ ਨਾਮ ਯਾਦ ਨੇ, ਬਹੁਤ ਵੱਡੀ ਗੱਲ ਹੈ ਜੀ। ਐਂਡ ਉਹਨਾਂ ਨੇ ਇੱਕ ਗੱਲ ਵੀ ਕਹੀ ਸੀ ਕਿ ਜਦੋਂ ਹਾਕੀ ਟੀਮ ਜਾਂਦੀ ਆ ਤਾਂ ਸਾਨੂੰ ਹਾਕੀ ਟੀਮ ਤੋਂ ਬਹੁਤ ਉਮੀਦਾਂ ਹੁੰਦੀਆਂ ਅਤੇ ਜਦੋਂ ਹਾਕੀ ਮੈਡਲ ਲੈ ਕੇ ਆਉਂਦੀ ਆ, ਸਾਰਾ ਦੇਸ਼ ਖੁਸ਼ ਹੁੰਦਾ। ਅਤੇ ਬਿਲਕੁਲ ਜੀ, ਅਸੀਂ ਦੇਖ ਦੇਖ ਰਹੇ ਹਾਂ ਕਿ ਬਿਲਕੁਲ ਸਾਰਾ ਦੇਸ਼ ਪੂਰਾ ਖੁਸ਼ ਆ ਸਪੋਰਟ 'ਤੇ ਆ ਅਤੇ ਬਹੁਤ ਮਾਣ ਵਾਲੀ ਗੱਲ ਹੈ ਜੀ, ਬਹੁਤ ਵੱਡੀ ਗੱਲ।
ਸੁਜੈਸ਼ਨਸ ਕੁਝ ਕਹੋਗੇ ਤੁਸੀਂ ਕਿ ਹੋਰ ਕਿਹੜੀਆਂ ਕਿਹੜੀਆਂ ਚੀਜ਼ਾਂ ਹੋ ਸਕਦੀਆਂ ਕਿ ਹੋਰ ਹਰਮਨਪ੍ਰੀਤ ਸਿੰਘ ਪੰਜਾਬ ਤੋਂ ਨਿਕਲ?
ਦੇਖੋ ਜੀ, ਸਜੈਸ਼ਨ ਮੈਂ ਇਹ ਕਹੂੰਗਾ ਕਿ ਫੈਸਿਲਿਟੀਜ਼ ਦੀ ਗੱਲ ਕਰਾਂ, ਕਿਉਂਕਿ ਜਿਹੜੀਆਂ ਡੇ ਬਾਏ ਡੇ ਇੰਪਰੂਵ ਹੁੰਦੀਆਂ ਜਾ ਰਹੀਆਂ, ਬਹੁਤ ਵੱਡੀ ਗੱਲ ਆ। ਔਰ ਜ਼ਿਆਦਾ ਤੋਂ ਜ਼ਿਆਦਾ ਜਿੱਦਾਂ ਗਰਾਊਂਡਸ ਆਪਾਂ ਅਵੇਲੇਬਲ ਕਰ ਸਕਦੇ ਹਾਂ ਪਲੇਅਰਾਂ ਲਈ ਕਿ ਕਿ ਪਲੇਅਰ ਜਾਣ, ਫਰੀਲੀ ਜਾਣ, ਕਦੇ ਵੀ ਜਾ ਕੇ ਆਪਣੀ ਟ੍ਰੇਨਿੰਗ ਕਰ ਸਕਣ, ਜਿਹੜੀ ਉਹਨਾਂ ਨੂੰ ਐਡਵਾਂਟੇਜ ਰਹੇ ਜੀ।
ਅਗਲਾ ਟੀਚਾ ਕੀ ਹੈ ਹਰਮਨਪ੍ਰੀਤ? ਪ੍ਰੈਕਟਿਸ ਲਗਾ ਕੇ ਸ਼ੁਰੂ ਹੈ ਹੁਣ ਤੱਕ?
ਬਿਲਕੁਲ ਜੀ, ਬਸ ਕੈਂਪ 'ਤੇ ਜਾ ਰਹੇ ਹਾਂ ਜੀ, ਥੋੜ੍ਹਾ ਜਲਦੀ ਜਾ ਰਹੇ ਹਾਂ ਅਤੇ ਉਮੀਦ ਕਰਦੇ ਹਾਂ ਕਿ ਇੱਦਾਂ ਹੀ ਬਰਕਰਾਰ ਰੱਖੀਏ ਆਪਣੀ ਸਪੋਰਟਸ ਨੂੰ।
Thank you.
Thank you ਜੀ।